ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਨੀ ਹੈ ਜੂਨ ਮਹੀਨੇ ਦਾ ਅਖੀਰਲਾ ਦਿਨ, ਯਾਨੀ ਕਿ ਤੀਹ ਜੂਨ ਦੀ ਅੱਜ ਤਰੀਕ ਹੈ ਤੇ ਸਵੇਰ ਦੇ ਲਗਭਗ ਪੌਣੇ ਕੁ ਅੱਠ ਵਜਣ ਜਾ ਰਹੇ ਆ ਜੀ। ਤੇ ਮੌਸਮ ਦੀ ਕਰਾਂਗੇ ਗੱਲ, ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਅੱਜ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਜੇਕਰ ਬੀਤੇ ਚੌਵੀ ਘੰਟਿਆਂ ਦੇ ਵਿੱਚ ਦੇਖੀਏ ਤੇ ਕੱਲ੍ਹ ਮੌਨਸੂਨ ਪੂਰੀ ਤਰ੍ਹਾਂ ਸਰਗਰਮ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੇ ਕੱਲ੍ਹ ਚੰਗੀ ਚੰਗੇ ਪੱਧਰ ਦੇ ਮੀਂਹ ਜਿਹੜੇ ਆ ਵੇਖਣ ਨੂੰ ਮਿਲੇ ਸੀ, ਖਾਸ ਕਰ ਮਾਝਾ ਖੇਤਰ, ਦੁਆਬਾ ਤੇ ਮਾਲਵੇ ਦੇ ਖੇਤਰਾਂ ਦੇ ਵਿੱਚ ਤੇ ਪੱਛਮੀ ਮਾਲਵੇ ਦੇ ਵਿੱਚ ਤੇ ਕੁਛ ਪੂਰਬੀ ਮਾਲਵੇ ਦੇ ਵਿੱਚ ਕੱਲ੍ਹ ਤਗੜੀ ਝੱਟ ਲੱਗੀ ਸੀ ਤੇ ਨਾਲ ਉਸ ਤੋਂ ਬਾਅਦ ਪੁਆਧ ਖੇਤਰ ਦੇ ਵਿੱਚ ਵੀ ਕੱਲ੍ਹ ਤਗੜੇ ਮੀਂਹ ਜਿਹੜੇ ਆ ਲੱਗੇ ਸੀ। ਸੋ ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਅੱਜ ਤੜਕੇ ਸਵੇਰੇ ਫਿਰ ਤੋਂ ਮੁੜ ਤੋਂ ਮਾਝਾ ਖੇਤਰ ਦੇ ਕੁਛ ਪੂਰਬੀ ਖੇਤਰਾਂ ਦੇ ਵਿੱਚ ਤੇ ਦੁਆਬਾ ਖੇਤਰ ਤੇ ਮਾਲਵੇ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਚੜ੍ਹਦੇ ਵੱਲ ਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਸੰਗਰੂਰ, ਮਲੇਰਕੋਟਲਾ, ਬਰਨਾਲੇ ਦੇ ਕੁਛ ਖੇਤਰ ਤੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਮੀਂਹ ਪਹੁੰਚ ਕਰ ਚੁੱਕੇ ਨੇ। ਤੇ ਇਸ ਵੇਲੇ ਵੀ ਚੰਡੀਗੜ੍ਹ, ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਤੇ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਕਿਣਮਿਣ ਜਾਰੀ ਹੈ ਜੀ। ਸੋ ਜੇਕਰ ਆਉਂਦੇ ਘੰਟਿਆਂ ਦੀ ਗੱਲ ਕਰੀਏ, ਸੋ ਅੱਜ ਤੀਹ ਜੂਨ ਦੇ ਵਿੱਚ ਲਗਭਗ ਸ਼ਾਮ ਤੱਕ ਪੰਜਾਬ ਦੇ ਵਿੱਚ ਇੱਕ ਦੋ ਝੱਟਾਂ ਅੱਜ ਹੋਰ ਲੱਗਣਗੀਆਂ। ਦੁਪਹਿਰ ਬਾਅਦ ਮੁੜ ਤੋਂ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਆਸਾਰ ਹੈਗੇ ਨੇ ਮਾਝਾ ਖੇਤਰ ਦੇ ਵਿੱਚ। ਜੇਕਰ ਆਪਾਂ ਇਸ ਵੇਲੇ ਦੀ ਤਸਵੀਰ ਦੇਖਦੇ ਹਾਂ ਤੇ ਲਹਿੰਦੇ ਵਾਲੇ ਪਾਸੇ ਜਿਹੜਾ ਇਸ ਵੇਲੇ ਬੱਦਲ ਬਣ ਰਿਹਾ, ਜਿਹੜਾ ਕਿ ਅੱਗੇ ਕੂਚ ਕਰ ਰਿਹਾ। ਗੁਰਦਾਸਪੁਰ ਦੇ ਲਗਭਗ ਸਾਰੇ ਹਿਲ ਜਿਹੜੇ ਹਲਕੇ ਆ, ਡੇਰਾ ਬਾਬਾ ਨਾਨਕ, ਦੀਨਾਨਗਰ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ ਅਗਲੇ ਅੱਧੇ ਘੰਟੇ ਜਾਂ ਘੰਟੇ ਦੇ ਵਿੱਚ ਤੇ ਇੱਥੇ ਜਿਹੜੇ ਆ ਇੱਕ ਵਾਰ ਮੁੜ ਤੋਂ ਮੀਂਹ ਦੇ ਆਸਾਰ ਨੇ। ਨਾਲ ਲੱਗਦੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਮੀਂਹ ਦੇ ਆਸਾਰ ਨੇ ਤੇ ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਅਗਲੇ ਇੱਕ ਦੋ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਅੱਜ ਸ਼ਾਮ ਤੱਕ ਮਾਲਵੇ ਦੇ, ਖਾਸ ਕਰ ਪੱਛਮੀ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਠਿੰਡਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਤਰਨਤਾਰਨ ਸਾਹਿਬ ਔਰ ਇਸ ਤੋਂ ਬਾਅਦ ਮਾਲਵੇ ਦੇ ਕੇਂਦਰੀ ਮਾਲਵੇ ਦੇ ਵਿੱਚ ਜੇਕਰ ਬੱਦਲ ਬਣ ਜਾਂਦਾ, ਫਿਰ ਮਾਨਸਾ ਦੇ ਵਿੱਚ ਵੀ ਮੀਂਹ ਪੈ ਸਕਦੇ ਨੇ, ਬਰਨਾਲੇ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਮੁੜ ਤੋਂ ਬਣੇ ਹੋਏ ਨੇ। ਪੁਆਧ ਖੇਤਰ ਇੱਕ ਵਾਰ ਫਿਰ ਤੋਂ ਜਿਹੜੇ ਆ ਮੀਂਹ ਪਹੁੰਚਣਗੇ ਸ਼ਾਮ ਤੱਕ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਰੋਪੜ, ਪੰਚਕੂਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਮੁੜ ਤੋਂ ਜਿਹੜੇ ਗੱਜਣਗੇ। ਅੱਜ ਸ਼ਾਮ ਤੱਕ ਮੀਂਹ ਦੇ ਆਸਾਰ ਮੁੜ ਤੋਂ ਨੇ। ਦੁਆਬਾ ਖੇਤਰ ਇੱਕ ਵਾਰ ਮੁੜ ਤੋਂ ਕਵਰ ਹੋ ਸਕਦਾ ਜੀ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਮੀਂਹ ਦੇ ਆਸਾਰ ਇੱਕ ਵਾਰ ਫਿਰ ਤੋਂ ਬਣਨਗੇ ਅੱਜ ਸ਼ਾਮ ਤੱਕ ਜਾਂ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ, ਹਰਿਆਣੇ ਦੇ ਵਿੱਚ ਵੀ ਅੱਜ ਸਵੇਰ ਵੇਲੇ ਝੱਟ ਜਿਹੜੀ ਆ ਕੁਛ ਜ਼ਿਲ੍ਹਿਆਂ ਦੇ ਵਿੱਚ ਤਗੜੀ ਲੱਗ ਚੁੱਕੀ ਆ। ਯੂਪੀ ਦੇ ਪੱਛਮੀ ਖੇਤਰਾਂ ਦੇ ਨਾਲ ਜਿਹੜੇ ਹਰਿਆਣੇ ਦੇ ਜ਼ਿਲ੍ਹੇ ਲੱਗਦੇ ਆ, ਸਹਾਰਨਪੁਰ, ਯਮੁਨਾਨਗਰ, ਜਗਾਧਰੀ, ਕਰਨਾਲ, ਅੰਬਾਲਾ, ਸੋਨੀਪਤ, ਕੁਰੂਕਸ਼ੇਤਰ, ਕਰਨਾਲ, ਸੋਨੀਪਤ, ਪਾਣੀਪਤ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਲੱਗ ਚੁੱਕੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਇੱਕ ਵਾਰ ਮੁੜ ਤੋਂ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਇਸ ਤੋਂ ਇਲਾਵਾ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਮੀਂਹ ਵੈਸੇ ਦੇਰ ਰਾਤ ਤੋਂ ਜਾਰੀ ਨੇ, ਪਰ ਆਉਂਦੇ ਘੰਟਿਆਂ ਦੇ ਵਿੱਚ ਇੱਕ ਵਾਰ ਮੁੜ ਤੋਂ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਗੱਜਣਗੇ, ਜਿਨ੍ਹਾਂ ਦੇ ਵਿੱਚ ਮੁਜ਼ੱਫਰਨਗਰ, ਮੁਰਾਦਾਬਾਦ, ਬਰੇਲੀ, ਨਾਲ ਲੱਗਦੇ ਜਿਹੜੇ ਯੂਪੀ ਦੇ ਪੱਛਮੀ ਭਾਗ ਨੇ, ਇਹਨਾਂ ਖੇਤਰਾਂ ਦੇ ਵਿੱਚ ਔਰ ਉੱਤਰਾਖੰਡ, ਹਿਮਾਚਲ ਦੇ ਵਿੱਚ ਬੱਦਲ ਫਟਣੇ ਆ, ਇਹ ਅਸੀਂ ਤੁਹਾਨੂੰ ਪਹਿਲਾਂ ਕਹਿ ਚੁੱਕੇ ਸੀ। ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਜਾਰੀ ਨੇ ਅਤੇ ਉੱਥੇ ਜਿਹੜੇ ਆ ਜਾਨੀ ਅਤੇ ਮਾਲੀ ਨੁਕਸਾਨ ਦੀਆਂ ਖਬਰਾਂ ਵੀ ਆ ਰਹੀਆਂ ਨੇ। ਪਹਾੜਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਅਤੇ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ, ਢਿੱਗਾਂ ਡਿੱਗਣ ਦੀਆਂ, ਲੈਂਡਸਲਾਈਡ ਦੀਆਂ ਘਟਨਾਵਾਂ ਜਾਂ ਫਿਰ ਜਿਹੜੇ ਖੱਡਾਂ ਨਾਲੇ ਨੇ ਉਹ ਚੜ੍ਹ ਕੇ ਵਗਣਗੇ ਅਤੇ ਇੱਦਾਂ ਦੇ ਜਿਹੜੇ ਆਮ ਘਟਨਾਵਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਰਹਿਣਗੀਆਂ। ਕੁੱਲ ਮਿਲਾ ਕੇ ਜੀ ਅੱਜ ਸ਼ਾਮ ਤੱਕ ਪੰਜਾਬ ਦੇ ਬਹੁਤੇ ਖੇਤਰ ਮੀਂਹ ਨਾਲ ਕਵਰ ਹੋਣਗੇ। ਵੈਸੇ ਸਾਰੇ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰ ਚੁੱਕਿਆ। ਮਾਨਸੂਨ ਦਾ ਪਹਿਲਾ ਮੀਂਹ ਜਿਹੜੇ ਖੇਤਰ ਤਰਸ ਰਹੇ ਸੀ, ਉੱਥੇ ਵੀ ਮੌਜੂਦਗੀ ਮੀਂਹ ਦੀ ਹੋ ਚੁੱਕੀ ਹੈ ਅਤੇ ਆਉਂਦੇ ਜਿਹੜੇ ਅਠਤਾਲੀ ਬਹੱਤਰ ਘੰਟੇ ਨੇ, ਇਹ ਸਿਲਸਿਲਾ ਹਾਲੇ ਚੱਲੇਗਾ। ਪਰ ਜੇਕਰ ਅੱਜ ਦੀ ਗੱਲ ਕਰਦੇ ਹਾਂ ਤੇ ਬਹੁਤੇ ਭਾਗਾਂ ਦੇ ਵਿੱਚ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਮੀਂਹ ਇੱਕ ਵਾਰ ਫਿਰ ਤੋਂ ਪਹੁੰਚ ਕਰਨਗੇ। ਜਿੱਥੇ ਜਿੱਥੇ ਪਹੁੰਚ ਕਰਨਗੇ, ਜ਼ਿਲ੍ਹਾ ਵਾਰ ਅੰਕੜੇ ਤੁਹਾਨੂੰ ਅਸੀਂ ਲਿਖਤੀ ਪੋਸਟ ਪਾ ਕੇ ਸਾਂਝੀ ਕਰਦੇ ਰਹਾਂਗੇ ਅਤੇ ਉਹਦੇ ਮ ਜਾਂ ਫਿਰ ਲਾਈਵ ਆ ਕੇ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿਆਂਗੇ। ਧੰਨਵਾਦ।